ਇੱਕ ਦੁਕਾਨਦਾਰ ਵੱਲੋਂ ਇੱਕ ਪੱਤਰਕਾਰ ਉੱਪਰ ਧਮਕੀਆਂ ਦੇਣ ਦੇ ਆਰੋਪ ਲਗਾਏ ਹਨ। ਦੁਕਾਨਦਾਰ ਨੇ ਕਿਹਾ ਕਿ ਉਹ ਅਕਸਰ ਉਸ ਦੀ ਦੁਕਾਨ ਤੇ ਆ ਕੇ ਉਸ ਨੂੰ ਧਮਕੀਆਂ ਦਿੰਦਾ ਰਹਿੰਦਾ ਹੈ। ਦੁਕਾਨਦਾਰ ਨੇ ਦੱਸਿਆ ਕਿ ਉਸ ਵੱਲੋਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਜਦੋਂ ਇਸ ਮਾਮਲੇ ਸੰਬੰਧ ਵਿੱਚ ਉਕਤ ਪੱਤਰਕਾਰ ਨੂੰ ਪੁੱਛਿਆ ਤਾਂ ਉਸਨੇ ਕਿਹਾ ਕਿ ਉਸ ਉੱਪਰ ਲੱਗੇ ਇਲਜ਼ਾਮ ਝੂਠੇ ਹਨ, ਉਸਨੇ ਕਿਸੇ ਨੂੰ ਧਮਕੀਆਂ ਨਹੀਂ ਦਿੱਤੀਆਂ। ਆਓ ਅੱਗੇ ਦੇਖਦੇ ਹਾਂ ਸਾਰਾ ਮਾਮਲਾ ਕੀ ਹੈ।
ਠੀਕ ਹੈ।
ਅਖਬਾਰ ਨਹੀਂ ਲਵਾਈ।
ਹਾਂਜੀ, ਤੇਈ ਤਰੀਕ ਨੂੰ ਮੈਂ ਵੈਸੇ ਭਾਜੀ ਪਹਿਲੀ ਵਾਰ ਉਹਨੂੰ ਮਿਲਿਆ ਤੇ ਮੇਰੇ ਨਾਲ ਫੋਨ ਤੇ ਗੱਲ ਕਰਦਾ ਸੀ, ਜਦੋਂ ਮੈਂ ਜ਼ਿਆਦਾ ਬਾਹਰ ਕੰਮ ਤੇ ਹੁੰਨਾ, ਜਿੱਦਾਂ ਮੁ- ਨਿਆ- ਮੁੰਡਾ ਮੇਰਾ ਹੁੰਦਾ ਇੱਥੇ ਭਤੀਜਾ ਕੰਮ ਤੇ, ਤੇ ਅੱਗੇ ਵੀ ਚਲੋ ਫੋਨ ਤੇ ਗੱਲ ਕਰਨੀ ਤੇ ਖਾ ਪੀ ਜਾਣਾ, ਨਿਆਣਿਆਂ ਨੇ ਕਹਿਣਾ ਬਈ ਚਲੋ ਪੈਸੇ ਨਹੀਂ, ਮੈਂ ਕਿਹਾ ਚਲ ਕੋਈ ਗੱਲ ਨਹੀਂ, ਚਲੋ ਕੋਈ ਚੱਕਰ ਨਹੀਂ।
ਪੈਸੇ ਵੀ ਨਹੀਂ ਦਿੰਦੇ ਸੀ ਮਤਲਬ?
ਪੈਸੇ ਵੀ ਨਹੀਂ, ਹਾਂਜੀ ਹਾਂਜੀ। ਤੇ ਮੁੜ ਕੇ ਇਹਨਾਂ ਨੇ ਮੇਰੇ ਕੋਲ ਜਦੋਂ ਕੋਈ ਦੁਕਾਨ ਪਾਈ ਵੀ ਤੁਸੀਂ ਮੇਰੀ ਅਖਬਾਰ ਲਾਓ, ਇਹ ਚਲੋ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਹਿੰਦੀ 'ਚ ਸਾਡੇ ਕੋਈ ਪੜ੍ਹਦਾ ਨਹੀਂ, ਹਿੰਦੀ ਦੀ ਅਖਬਾਰ ਲਾਈ।
ਕੀ ਕੌਣ ਸੀਗਾ ਇਹ, ਕੀ ਨਾਂ ਆ?
ਇਹ ਆਪਣੇ ਅੱਛਾ, ਮੈਨੂੰ ਪਹਿਲਾਂ ਤਾਂ ਨਹੀਂ।
ਅੱਛਾ।
ਮੈਂ ਪਹਿਲੀ ਵਾਰ ਤੇਈ ਤਰੀਕ ਨੂੰ ਇਹਨਾਂ ਨੂੰ ਮਿਲਿਆ ਵੀ ਵੀ ਚਲੋ ਇਹਨਾਂ ਨੇ ਫਿਰ ਮੁੜ ਕੇ ਜਦੋਂ ਮੈਂ ਇਹਨਾਂ ਦੀ ਅਖਬਾਰ ਠਾਤੀ, ਹਿੰਦੀ ਕੋਈ ਪੜ੍ਹਦਾ ਸੀ, ਮੈਂ ਕਿਹਾ ਵੀ ਹਿੰਦੀ ਮੁੰਡਾ ਜਿਹੜਾ ਦੇਣ ਆਉਂਦਾ ਸੀ, ਮੈਂ ਕਿਹਾ ਵੀ ਤੁਸੀਂ ਭਾਈ ਸਾਡੇ ਕੋਈ ਪੜ੍ਹਦਾ ਨਹੀਂ ਅਖਬਾਰ ਇੱਥੇ, ਵੀ ਆਪਾਂ ਕੀ ਕਰਨੀ ਲਵਾ ਕੇ, ਮੈਂ ਜਗਬਾਣੀ ਲਵਾ ਲਈ। ਇਹ ਫੇਰ ਆਏ ਅਖੇ ਭਾਜੀ ਤੁਸੀਂ ਸਾਡੀ ਅਖਬਾਰ ਕਿਉਂ ਉਠਾਤੀ? ਤੇ ਮੈਂ ਕਿਹਾ ਜੀ ਠ- ਅਖਬਾਰ ਭਾਜੀ ਕੋਈ ਪੜ੍ਹਦਾ ਨਹੀਂ ਸੀਗਾ। ਕਹਿੰਦਾ ਅਸੀਂ ਹੋਰ ਲਵਾ ਦਿੰਦੇ ਹਾਂ ਅਖਬਾਰ, ਪਤਾ ਨਹੀਂ ਕਿਹੜੀ ਅਖਬਾਰ ਦਾ ਨਾਂ ਲਿਆ ਇਹਨਾਂ ਨੇ, ਮੈਨੂੰ ਨਹੀਂ ਹੁਣ ਖਿਆਲ ਖਿਆਲ ਆਖਿਆ ਅਸੀਂ ਉਹ ਲਾ ਦਿੰਦੇ। ਮੈਂ ਕਿਹਾ ਭਾਜੀ ਮੈਂ ਦੋ ਦੋ ਅਖਬਾਰਾਂ ਕੀ ਕਰਨੀਆਂ, ਮੈਨੂੰ ਕੀ ਲੋੜ ਆ। ਇਹ ਮਤਲਬ ਮੇਰੀ ਫੋਨ ਤੇ ਗੱਲ ਹੋਈ, ਉੱਦਾਂ ਨਹੀਂ, ਮਤਲਬ ਸਾਹਮਣੇ ਸਾਹਮਣੇ ਨਹੀਂ ਹੋਈ ਸੀਗੀ।
ਇਹ ਨਵੀਆਂ ਸ਼ੁਰੂ ਹੋਇਆ ਤਾਂ ਵੇਚਣੀਆਂ।
ਹਾਂਜੀ ਹਾਂਜੀ, ਪਤਾ ਨਹੀਂ, ਇਹ ਨਹੀਂ ਮੈਨੂੰ ਪਤਾ ਜੀ। ਚਲੋ ਮੁੜ ਕੇ ਇਹਨੇ ਜੀ ਇਹ ਕਹਿੰਦਾ ਮੈਨੂੰ ਨਾਲੇ ਫੋਨ, ਮੈਂ ਜੀ ਕਹਿਣ ਹੀ ਲੱਗਾ, ਮੈਂ ਕਿਹਾ ਚਲ ਕੋਈ ਨਹੀਂ, ਪਤਾ ਨਹੀਂ ਕਹਿੰਦਾ ਸੌ ਕੁ ਰੁਪਈਆ ਕਹਿੰਦਾ ਸੀ ਅਖਬਾਰ ਦਾ, ਚੱਲ ਮੈਂ ਕੋਈ ਗੱਲ ਨਹੀਂ, ਮੈਂ ਕਹਿਣ ਹੀ ਲੱਗਾ ਤੇ ਜਦ ਤੱਕ ਇਹਨੇ ਕਹਿਤਾ, ਕਹਿੰਦਾ ਜੇ ਤੂੰ ਅਖਬਾਰ ਇਹਦਾ ਅਠਾਈ ਮੇਰੀ ਨਹੀਂ ਲਵਾਉਣੀ ਜਾਂ ਮੇਰੀ ਐਡ ਤੂੰ ਨਹੀਂ ਇਦਾਂ ਕਰੂੰਗਾ, ਮੈਂ ਤੇਰੀ ਇਦਾਂ ਵੀਡੀਓ ਬਣਾ ਕੇ ਪਾ ਦੂੰਗਾ, ਮੱਖੀਆਂ ਆਹ ਤੇ ਤੇਰੇ ਮੱਖੀਆਂ ਇੱਥੇ। ਮੈਂ ਇਹਨੂੰ ਕਿਹਾ, ਮੈਂ ਕਿਹਾ ਭਾਜੀ ਇਹ ਕਿਹੜੀ ਗੱਲ ਹੋਈ ਯਾਰ, ਆਹ ਗੱਲ ਬਣਦੀ ਹੈ ਕੋਈ? ਚਲੋ ਮੈਂ ਕਹਿੰਦਾ ਕਿਸੇ ਦੇ ਘਰ 'ਚ ਵੀ ਮੱਖੀ ਹੁੰਦੀ ਜਾਂ ਕੋਈ ਇੱਕ ਚਾਹ 'ਚ ਵੀ ਪੈ ਜਾਂਦੀ, ਆਪਾਂ ਇਹ ਨਹੀਂ ਕਹਿੰਦੇ, ਚਲੋ ਹਲਵਾਈ ਦੀ ਦੁਕਾਨ ਆ, ਮੱਖੀ ਹੋ ਵੀ ਸਕਦੀ ਆ। ਪਰ ਇਹ ਫਿਰ ਮੁੜ ਕੇ ਇਹਨੇ ਉਦਣ ਵੀ ਜਿੱਦਣ ਤੇਈ ਤਰੀਕ ਨੂੰ ਗੱਲ ਹੋਈ ਆ, ਇਹਨੇ ਕੋਈ ਗੱਲਬਾਤ ਨਹੀਂ, ਸਿਰਫ ਇਹ ਮੈਂ ਕਿਹਾ ਭਾਜੀ ਤੁਸੀਂ ਆਹ ਗੱਲ ਕਹੀ ਸੀ। ਇਹ ਕਹਿੰਦਾ ਇਹ ਜਾਣੀ ਜਨਤਾ ਦੀ ਪ੍ਰਾਪਰਟੀ। ਮੈਂ ਕਿਹਾ ਭਾਜੀ ਮੇਰੀ ਆਪਣੀ ਦੁਕਾਨ ਜਨਤਾ ਦੀ, ਇਹ ਕਿਹੜਾ ਅਸੀਂ ਆਪਣੇ ਸਵੀਟ ਸ਼ਾਪ ਖੋਲੀ ਹੋਆ। ਇਹਨੇ ਜੀ ਬੋਲਿਆ ਜੀ ਮੈਂ ਤੇਰੀ ਦੁਕਾਨ ਏਦਾਂ ਕਰਕੇ ਬੰਦ ਕਰਾ ਦੂੰਗਾ, ਮੈਂ ਆਹ ਕਰ ਦੂੰਗਾ, ਤੁਹਾਨੂੰ ਦੱਸਦਾ ਮੈਂ ਕੌਣ ਆ, ਮੇਰਾ ਨਾਮ ਆਪਣੇ ਹਾਕੀ ਹਾਕੀ ਇਹ ਰਿੰਕੂ ਥਾਪਰ ਆ, ਮੈਂ ਤੁਹਾਨੂੰ ਪਤਾ ਲੱਗ ਜੂ ਮੈਂ ਕੌਣ ਆ, ਤੁਹਾਨੂੰ ਦੱਸਦਾ। ਇਹ ਮੈਨੂੰ ਧਮਕੀ ਦੇ ਕੇ ਨਾ ਵੀ ਚਲ ਗਿਆ ਵੀ ਮੈਂ ਤੇਰੀ ਹੁਣ ਦੁਕਾਨ ਬੰਦ ਕਰਾਉਂਗਾ ਦੱਸੂ। ਫੇਰ ਇਹਨੇ ਮੇਰੀ ਦੋ ਵਾਰ ਐਡ ਲਾਈ ਆ ਇਹਨੇ ਖਬਰ, ਹਾਂਜੀ, ਦੋ ਵਾਰ ਇਹਨੇ ਖਬਰ ਲਾਈ ਆ, ਪਤਾ ਨਹੀਂ ਹੁਣ ਕਿਹੜੀ ਅਖਬਾਰ 'ਚ ਲਾਈ ਇਹਨੇ, ਦੋ ਵਾਰ ਲਾਈ।
ਖਬਰ
ਮੈਨੂੰ ਵੀ ਗਾਂਹ ਕਿਸੇ ਨੇ ਭੇਜਿਆ ਜਾਂ ਤੇਰੀ ਖਬਰ ਲੱਗੀ ਉਹ। ਮੈਂ ਕਿਹਾ ਯਾਰ ਆਹ ਗੱਲ ਹੋਈ ਸੀ, ਮੈਨੂੰ ਕਹਿੰਦਾ ਅਖਬਾਰ ਲਓ।
ਐਡ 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 ਵੀ ਕਹਿੰਦਾ, ਐਡ ਵੀ ਕਹਿੰਦਾ
ਹਾਂ, ਇਹ ਕਹਿੰਦਾ ਜੀ ਮੇਰੀ ਐਡ ਲਵਾਓ, ਪਤਾ ਨਹੀਂ ਮਹੀਨੇ ਦੇ ਕਿੰਨੇ ਪੈਸੇ ਤੁਹਾਨੂੰ ਦੇਣੇ ਪੈਣੇ ਇਦਾਂ।
ਖਰੇ ਪੰਜ ਸੌ ਸੱਤ ਸੌ ਕਹਿੰਦਾ, ਹਜ਼ਾਰ ਏਦਾਂ ਕੋਈ ਕਹਿੰਦਾ ਵੀ ਮੈਨੂੰ। ਮੈਂ ਬਹੁਤੀ ਚਲੋ ਆਪਾਂ ਨਾ ਇਦਾਂ ਦੇ ਹੈਗੇ ਲਾਈਨ 'ਚ, ਨਾ ਸਾਨੂੰ ਪਤਾ ਆ। ਮੈਂ ਕਿਹਾ ਚਲ ਕੋਈ ਗੱਲ ਨਹੀਂ ਭਾਜੀ, ਮੈਂ ਕਿਹਾ ਜਿਹੜੀ ਮੈਂ ਮਹੀਨੇ ਦਾ ਚੱਲ ਕਿਤੇ ਦਾ ਹੋਇਆ ਸਾਲ ਬਾਅਦ ਆਪਾਂ, ਪਰ ਮੇਰੀ ਪਹਿਲੀ ਵਾਰ ਉਹਦਾ ਮੁਲਾਕਾਤ ਪਹਿਲੀ ਵਾਰ ਹੋਈ ਉਦਣ ਮੋਬਾਈਲ ਫੇਸ। ਪਹਿਲਾਂ ਮੇਰੇ ਫੋਨ ਤੇ ਕਰਦਾ ਰਿਹਾ ਜਿੰਨੀ ਵਾਰ ਇਹ, ਮੈਂ ਨਾ ਜਾਣਦਾ ਸੀ ਇਹਨੂੰ, ਨਾ ਮੈਨੂੰ ਪਤਾ ਸੀ ਇਹ ਕੌਣ ਹੈ। ਹਾਂਜੀ ਹਾਂਜੀ।
ਅੱਛਾ ਜੀ।
ਤੇ ਉਦਣ ਇਹ ਧਮਕੀ ਦੇ ਕੇ ਚਲ ਗਿਆ। ਮੁੜ ਕੇ ਮੁੜ ਕੇ ਦੂਏ ਦਿਨ ਵੀ ਆਹ ਛਾਪ ਦਿੱਤੀ ਮੈਨੂੰ ਵੀ ਕਿਸੇ ਨੇ, ਮੇਰਾ ਮਿੱਤਰ ਸੀਗਾ, ਉਹ ਕਹਿੰਦਾ ਯਾਰ ਤੇਰੀ ਇੱਦਾਂ ਦਾ ਕਰਕੇ। ਮੈਂ ਉਹਨੂੰ ਦੱਸਿਆ ਵੀ ਆਹ ਗੱਲ। ਮੈਂ ਜਿਹਨੂੰ ਵੀ ਹੁਣ ਜਿਹਨੂੰ ਵੀ ਫੋਨ ਕਰਦਾ, ਉਹ ਸਾਰੇ ਕਹਿੰਦੇ ਵੀ ਇਹਨੇ ਸਾਡੇ ਨਾਲ ਵੀ ਇੱਦਾਂ ਕੀਤੀ, ਸਾਡੇ ਨਾਲ ਵੀ ਇੱਦਾਂ ਕੀਤੀ। ਹਰੇਕ ਬੰਦੇ ਨੇ, ਜਿੰਨੇ ਵੀ ਬੰਦੇ ਨੇ ਮੈਂ ਫੋਨ ਕੀਤਾ, ਉਹ ਕਹਿੰਦੇ ਯਾਰ ਇੱਦਾਂ ਕਰਦਾ ਇੱਦਾਂ ਆ। ਹਾਂਜੀ ਹਾਂਜੀ,
ਅੱਛਾ ਜੀ। ਇੱਦਾਂ ਦੇ ਬੰਦੇ ਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ।
ਬਿਲਕੁਲ ਜੀ, ਹੋਣੀ ਚਾਹੀਦੀ ਆ। ਮੇਰਾ ਜੀ ਇਲਾਕੇ 'ਚ ਨਾਂ ਆ ਚੱਲਦਾ ਪੂਰਾ ਨਾ ਪ੍ਰਮਾਤਮਾ ਲੋ। ਚਲੋ ਕਿੱਥੋਂ ਕਿੱਥੇ ਅਸੀਂ ਵੀ ਕਿੱਥੋਂ ਉੱਠ ਕੇ ਆਏ ਆ। ਜੇ ਅੱਜ ਦੁਕਾਨ ਪਾ ਲਈਏ ਤਾਂ ਅਸੀਂ ਇਹ ਥੋੜ੍ਹਾ ਵੀ ਅਸੀਂ ਕਿਤੇ ਵੀ ਡੋਕਾ ਡਾ ਕੇ ਮਿਹਨਤ ਕਰਕੇ ਆਏ ਇੱਥੇ ਤੱਕ। ਹੁਣ ਇਦਾਂ ਦੇ ਆ ਕੇ ਸਾਨੂੰ ਤੰਗ ਕਰਨਗੇ ਤੇ ਸਾਡਾ ਤਾਂ ਨਾਂ ਕਿੰਨਾ ਇਹਨੇ ਖਰਾਬ ਕੀਤਾ। ਮੇਰੀ ਦੁਕਾਨ ਤੇ ਇਹਨੇ ਪਿਆਜ਼ਾਂ ਦੀ ਉੱਤੇ ਵੀਡੀਓ, ਤੁਸੀਂ ਮੇਰੇ ਕੋਲ ਵੀਡੀਓ ਪਈਆਂ, ਮੈਂ ਦਿਖਾ ਦੂੰਗਾ ਤੁਹਾਨੂੰ। ਉਹਦੇ ਪਿਆਜ਼ ਪਏ ਬਾਹਰ, ਉਹਦੇ ਪਹਿਲੋਂ ਪਰਸੋਂ ਅੰਦਰ ਚਾਹ ਪੀਣ ਬੈਠਾ ਰਿਹਾ। ਚਾਹ ਪੀਣ ਲਈ ਇਹ ਤਿੰਨ ਤਿੰਨ ਚਾਰ ਜਣੇ ਮੈਨੂੰ ਦੋ ਦੋ ਘੰਟੇ ਬੈਠਣ ਦੇ ਏਸੀ ਥੱਲੇ। ਚਲੋ ਅਸੀਂ ਕਿਹੜਾ ਕੋਈ ਗੱਲ ਨਹੀਂ, ਪਰ ਜਿਹੜੇ ਗਾਹਕ ਵੀ ਨਾ, ਗਾਹਕਾਂ ਨੇ ਕਹਿਣਾ ਬਹਿਣਾ, ਅਸੀਂ ਕਹਿਣਾ ਚਲ ਕੀ ਕਹਿਣਾ ਕਹਿ ਦਈਏ, ਚਲ ਕੋਈ ਨਹੀਂ ਬੈਠੇ ਤਾਂ ਚਲ ਰਹਿਣ ਦੋ ਕੋਈ ਨਹੀਂ। ਮੈਂ ਇਹ ਜਦੋਂ ਇਹਨਾਂ ਨੇ ਮਤਲਬ ਮੈਨੂੰ ਆਹ ਗੱਲ ਕਹੀ ਹੈ ਨਾ ਫੋਨ ਤੇ ਵੀ ਜਾਂ ਤਾਂ ਸਾਡੀ ਐਡ ਲਵਾ ਜਾਂ ਅਖਬਾਰ ਲਓ, ਨਹੀਂ ਤਾਂ ਅਸੀਂ ਤੁਹਾਡੇ ਵੀ ਜਾਣੀ ਐਡ ਲਾ ਦੂੰਗਾ ਮੈਂ ਤੇਰੀ, ਮਤਲਬ ਆਹ ਮੈਂ ਵੀਡੀਓ ਪਾਉਂਗਾ। ਇਹਨੇ ਉਹ ਕੀਤਾ ਜੀ ਲਾਈ।
ਖਬਰ ਲਾ ਦੇਣਾ।
ਹਾਂਜੀ, ਇਹਨੇ ਉਹ ਮਤਲਬ ਪਹਿਲੋਂ ਅੰਦਰ ਚਾਹ ਪੀਣ ਬੈਠਾ, ਮੇਰੇ ਕੋਲ ਵੀਡੀਓ ਆ, ਚਾਹ ਪੀਣ ਬੈਠੇ ਦੋ ਜਾਣੇ, ਅੱਜ ਪਤਾ ਨਹੀਂ ਦੂਜਾ ਮੁੰਡਾ ਨਹੀਂ ਜਾਣਦਾ ਮੈਂ। ਚਲੋ ਬੈਠੇ ਚਾਹ ਚੂਹ ਤਾਂ ਕਿਹਾ, ਜਦੋਂ ਫੇਰ ਕਿਹਾ ਫੇਰ ਵੀ ਮੇਰੇ ਨਾਲ ਔਖਾ ਜਿਹਾ ਹੋ ਗਿਆ, ਇਹ ਤੇਰੀ ਤੇਰੀ ਨਹੀਂ ਪਬਲਿਕ ਕੀ। ਮੈਂ ਕਿਹਾ ਯਾਰ ਭਾਜੀ, ਮੈਂ ਇਹਨੂੰ ਫਿਰ ਕਿਹਾ, ਮੈਂ ਕਿਹਾ ਭਾਜੀ ਤੂੰ ਮੈਨੂੰ, ਮੈਂ ਪਹਿਲੋਂ ਵੀ ਰੋਕਿਆ ਸੀ ਵੀ ਮੇਰੀ ਦੁਕਾਨ ਤੇ ਫੋਨ ਤੇ ਗੱਲ ਹੋਈ ਸੀ ਵੀ ਮੇਰੀ ਫੋਨ ਦੁਕਾਨ ਤੇ ਨਹੀਂ ਤੁਸੀਂ ਆਉਣਾ। ਜੇ ਤੁਸੀਂ ਜਦੋਂ ਇਹਨੇ ਮੈਨੂੰ ਇਹ ਗੱਲ ਕਹੀ ਸੀ ਵੀ ਜਾਂ ਤਾਂ ਮੇਰੀ ਅਖਬਾਰ ਲਵਾ ਤੇ ਜਾਂ ਨਹੀਂ ਤਾਂ ਮੈਂ ਹਾਂ ਤੇਰੀ ਖਬਰ ਲਾ ਦੂੰਗਾ। ਮੈਨੂੰ ਉਹ ਗੱਲ ਦਾ ਮਨ 'ਚ ਸੀਗਾ। ਮੈਂ ਕਿਹਾ ਆ ਦੁਕਾ ਮੈਂ ਕਿਹਾ ਮੇਰੇ ਤੋਂ ਰਿਕਾਰਡਿੰਗ ਜੀ, ਇਹਨੇ ਕਿਹਾ ਮੈਂ ਦੁਕਾਨ ਬੰਦ ਜਣੀ ਜੋ ਤੇਈ ਤਰੀਕ ਨੂੰ ਜਦੋਂ ਕਿਹਾ ਕਿ ਕਹਿੰਦਾ ਤੈਨੂੰ ਮੈਂ ਦੱਸਦਾ ਮੈਂ ਕੌਣ ਆ ਤੇ ਮੈਂ ਤੇਰੀ ਹੁਣ ਦੁਕਾਨ ਬੰਦ ਕਰਾਉਂਗਾ।
ਦੁਕਾਨ ਬੰਦ ਕਰਾ ਦੇਣੀ ਇੱਦਾਂ ਵੀ ਕਹਿੰਦਾ?
ਤੇ ਹਾਂਜੀ, ਤੇ ਮੈਂ ਜਿਹੜੇ ਬੰਦੇ ਨੂੰ ਵੀ ਫੋਨ ਕੀਤਾ, ਉਹ ਕਹਿੰਦੇ ਕੋਈ ਗੱਲ ਨਹੀਂ ਵੀ ਇਹ ਕਰਦਾ ਹੀ ਇੱਦਾਂ ਆ।
ਅੱਛਾ ਜੀ। ਅੱਛਾ ਜੀ।
ਹਾਂਜੀ, ਉਹ ਮੇਰੇ ਨਾਲ ਇਹ ਤੁਸੀਂ ਆਪ ਦੇਖੋ, ਮੇਰੇ ਨਾਲ ਇਨਸਾਫ ਕਰਨਾ ਚਾਹਣਾ ਚਾਹੀਦਾ। ਇਹ ਬੇ ਬੇਫਜ਼ੂਲ ਮੇਰਾ ਨਾਂ
ਕੀ ਕਹਿੰਦਾ ਇਹ?
ਇਹ ਨਹੀਂ, ਜੇ ਮੈਂ ਝੂਠ ਨਹੀਂ ਬੋਲਦਾ। ਜਿਹੜਾ ਇਦਾਂ ਕਹਿੰਦਾ ਜਾਂ ਕਹਿੰਦਾ ਖਵਾ ਲਵਾ, ਜਿਹਦਾ ਕਹਿੰਦੇ ਜਬੋਲ ਲਾ ਦਵਾਂ। ਕਹਿੰਦਾ ਮੈਂ ਕਿਹਾ ਭੈਣ ਚੋ ਮੈਂ ਚੱਲ ਕਿਤੇ ਭੈਣ ਚੋ ਮੈਂ ਤਾਂ ਅੱਗੇ ਦੇਖਾਂ ਕੀ ਕਹੀ ਜਾਂਦਾ।
ਦੱਸ, ਇਹ ਵਾਲੀ ਕਿਹੜੀ ਗੱਲ ਆ?
ਅੱਜ ਤੱਕ ਉਹਦੇ ਲੈ ਗਿਆ ਬਣਾ ਕੇ ਵੀਡੀਓ, ਕਹਿੰਦਾ ਤੇਰੀ ਕੱਲ ਦੁਕਾਨ ਸੀ। ਮੈਂ ਕਿਹਾ ਤੂੰ ਸੀਲ ਕਰਾ ਦੇ ਯਾਰ, ਕੋਈ ਗੱਲ ਨਹੀਂ।
ਲੰਘਾਓ ਤਾਂ ਅੱਗੇ ਮਾੜੀ।
ਬੜੇ ਅੱਗੇ ਕਰ ਦੇ।
ਬਸ ਬਸ।
ਆ ਦੇ।
<laughs>
ਬਾਹਰ ਜਾ ਕੇ ਲੱਪਿਆ ਉਹ ਕਰਨਾ ਰਿਕਾਰਡਿੰਗ ਜੀ।
ਹਾਂ।
ਆ ਦੇ ਆ ਦੇ ਆ ਦੇ, ਆਹ ਟੱਟੂ ਦੀਆਂ ਗੱਲਾਂ ਕਰਦਾ ਕਹਿੰਦਾ।
ਤੇ ਮੱਟੂ ਨੇ ਕਿਹਾ ਵੀ ਖੜਾ ਵੀ ਨਹੀਂ ਹੋਇਆ।
ਆਹ
ਮੈਂ ਗੱਲ ਕਰ ਲਾਂ।
ਦੇਖਿਆ ਰਿਕਾਰਡਿੰਗ ਕਰਨ ਲੱਗਾ ਮੋਰੇ। ਆ ਦੇ ਮੋਰੇ, ਦੇਖੀ ਕੈਮਰਾ ਆ ਦੇ ਆ ਲਾਈ ਰੱਖ ਉੱਤੋਂ ਇੱਥੋਂ ਆ ਲੱਗਾ ਵੀਡੀਓ ਜਿਹੀ ਬਣਾਉਣ। ਦੇਖੀ ਇਹ ਉਹ ਵੀਡੀਓ ਉਹ ਉਹ ਬਣਾਉਂਦਾ ਤੇ ਇੱਧਰੋਂ ਇੱਧਰ ਪਿਆਜ ਰੱਖਿਓ, ਉੱਥੇ ਇੱਥੇ ਵੀਡੀਓ ਬਣਾਉਣਾ ਆਪਣਾ ਨੇ।
ਉਹ
ਮੱਖੀਆਂ ਕਰਕੇ
ਇਹ ਉਹ ਹਾਂ ਦੇ ਬਣਾਉਂਦਾ। ਮੈਂ ਤਾਂ ਨਾਲ ਮੈਂ ਕਿਹਾ ਮੈਂ ਕਿਹਾ ਯਾਰ ਤੁਸੀਂ ਇਦਾਂ ਕਹਿੰਦੇ, ਮੈਂ ਤਾਂ ਸਭ ਦੇ ਗਿਆ ਸਿਰਫ। ਹਾਂ ਦੇ
ਕਹਿੰਦਾ ਦੁਕਾਨ ਬੰਦ ਕਰਾ ਦੂੰ।
ਆਹ ਹੋਇਆ ਉਹਦੇ ਸਾਹਮਣੇ ਤਾਂ ਗਿਆ ਤੈਨੂੰ। ਆ ਦੇਖੀ ਇੱਧਰ ਆਉਣਾ, ਇੱਧਰ ਪਾਸੇ ਨਹੀਂ ਆਉਣਾ ਉਹਨੇ। ਆ ਦੇ ਆ ਦੇ ਮੱਖੀ ਭੈਣ ਕੋਈ ਮਾਰ ਕੇ ਦਿੰਦਾ ਵਿੱਚ ਆ ਦੇ।
ਇਹਨੂੰ ਕਹ ਦਿਖਾ ਕਿੱਥੇ ਮੱਖੀ ਮਰੀ ਹੋਆ।
ਆਹ ਦਿਖਾਦਾ ਹੀ ਤੂੰ ਉਦਾਂ ਹੀ ਤੂੰ ਕਹਿਣ ਲੱਗ ਪਿਆ।
ਦਿਖਾ ਦੇ। ਉਹ ਮੈਂ ਡਰਾਉਂਦਾ ਸੀ ਭਾਜੀ ਨੂੰ ਜਾਣ ਕੇ ਕਿ ਮੈਂ ਡਰਾਉਂਗਾ, ਅੱਗੇ ਐਟਾ ਲਾਉਂਗਾ ਭਾਈ
ਆਹ ਉਹੀ ਗੱਲ ਹੈ ਜੀ।
ਉਹ ਯਾਰ ਪਏ ਨਹੀਂ ਜਿੱਦਾਂ ਹੈ ਨਾ
ਨੂੰ, ਆਹ ਕਰੂੰਗਾ।
ਉਹਦੇ ਦੇਖ ਇੱਧਰ
ਪਏ, ਅਸੀਂ ਕਿਹਾ ਕਿ ਕਿਤੋਂ ਗਲਤ ਹੋ ਗਈ, ਕੋਈ ਨਹੀਂ। ਉਹ ਭਾਰੀ ਚੱਕਣ ਲੱਗਾ ਨੇ, ਪਲੇਟ ਫੜ ਲਈ, ਇਹ ਬੋਲਣ ਲੱਗ ਪਿਆ ਪੁੱਠਾ ਪੁੱਠਾ। ਬ- ਭਾਰੀ ਕਹਿੰਦਾ, ਉਹ ਕਹਿੰਦਾ ਮੈਂ ਖਾ ਲਵਾਂ, ਭਾਰੀ ਕਹਿੰਦਾ ਖਾ ਲਾ ਫਿਰ। ਤੇ ਕਹਿਣਾ ਇਹ ਤੂੰ ਪਲੇਟ ਹੀ ਨਹੀਂ ਛੱਡਣ ਡਿਆ।
ਕਾਤੇ ਸੀਗਾ ਮੋਟਰਸਾਈਕਲ ਤੇ?
ਆ ਆਉਣ ਸਕਦੇ ਸੀਗੇ। ਹਾਂ ਦੇਖੀ ਆ ਦੇ ਉਰੇ ਬਣਾਉਣ ਲੱਗਾ। ਹਾਂ ਦੇ ਆਏ ਹਾਂ ਦੇ ਹਾਂ ਦੇ ਉਹਦੇ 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 ਹਾਂ ਦੇ ਬਣਾਉਂਦਾ। ਹਾਂ ਦੇ ਉਹ ਜਿੱਥੇ ਮਿਰਚਾਂ ਦੇ ਪਿਆਜ਼ ਪਏ ਉੱਥੇ ਮੱਖੀ, ਇੱਧਰ ਮੱਖੀ ਤਾਂ ਬਹਿਣੀਆਂ ਹੀ ਆ। ਉਹਦੇ ਹਾਂ ਦੇ ਆ ਦੇ ਥਾਪਰ ਕੌਣ ਹੈ ਵੀ ਏਦਾਂ ਕਹਿ ਗਿਆ, ਥਾਪਰ ਕੌਣ ਹੈ ਵੀ ਤੈਨੂੰ ਪਤਾ ਲੱਗੂਗਾ।